ਤੁਸੀਂ ਤਸਵੀਰਾਂ ਵਿੱਚ ਦੇਖੋਗੇ, ਇਸ ਗਰੀਬ ਪਰਿਵਾਰ ਦਾ ਮਕਾਨ ਜਿਹੜਾ ਇਸ ਮੀਂਹ ਦੇ ਵਿੱਚ ਢਹਿ ਢੇਰੀ ਹੋ ਗਿਆ, ਜਾਂ ਕਹਿ ਦਈਏ ਵੀ ਮੀਂਹ ਦੀ ਭੇਟ ਇਸ ਗਰੀਬ ਪਰਿਵਾਰ ਦਾ ਮਕਾਨ ਚੜ੍ਹ ਗਿਆ। ਸੋ ਤੁਸੀਂ ਤਸਵੀਰਾਂ ਵਿੱਚ ਦੇਖੋਗੇ ਕਿ ਅੰਦਰ ਤੋਂ ਜਦੋਂ ਐਂਟਰ ਹੁੰਦੇ ਆ ਤਾਂ ਜਿਹੜਾ ਇਹ ਕਮਰਾ, ਇਹ ਖਾਣਾ, ਇਹਦੇ ਵੀ ਬਾਲੇ ਡਿੱਗਣ ਨੂੰ ਬਿਲਕੁਲ ਤਿਆਰ ਨੇ। ਜਿਹੜਾ ਖਾਣਾ ਨੁਕਸਾਨੇ ਗਏ ਨੇ, ਗੱਲ ਕਰੀਏ ਤਾਂ ਉਸੇ ਤਰ੍ਹਾਂ ਹੀ ਗਾਡਰ ਵਿਚਾਲੇ ਲਮਕਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸਣ ਮੁਤਾਬਕ, ਪਰਿਵਾਰ ਦੇ ਮਾਤਾ ਜੀ ਦੱਸਣ ਮੁਤਾਬਕ, ਇਹ ਹਜੇ ਇਸ ਅ, ਮਕਾਨ ਚੋਂ, ਇਸ ਕਮਰੇ ਚੋਂ ਨਿਕਲ ਕੇ ਹਜੇ ਬਾਹਰ ਕਹਿੰਦੇ ਪੈਰ ਧਰੇ ਸੀਗਾ, ਜਦੀ ਜਿਹੜਾ ਕਿ ਮਕਾਨ ਥੱਲੇ ਡਿੱਗ ਗਿਆ। ਕਿਸ ਦਿਨ ਡਿੱਗਿਆ ਪਤਾ ਜੀ ਮਕਾਨ ਇਹ?
ਇਹ ਰੱਖੜੀਆਂ ਵਾਲੇ ਸ਼ਾਮ ਨੂੰ ਗਿਰਿਆ ਸਵਾ ਕੁ ਚਾਰ ਵਜੇ, ਸਾਢੇ ਚਾਰ ਦਾ ਟਾਈਮ ਹੋ ਗਿਆ, ਇੱਥੇ ਕੁ ਤੱਕ ਡਿੱਗਿਆ ਜੀ, ਬਾਰਿਸ਼ ਪੈ ਰਹੀ ਸੀ ਜਦ।
ਹੁਣ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਫਿਰ?
ਅਸੀਂ ਜੀ ਗੁਆਂਢੀਆਂ ਦੇ ਰਹਿਣੇ ਆ ਜੀ।
ਬੇਟਾ ਜੀ, ਬੱਚਾ ਹੀ ਕਰਦਾ?
ਬੱਚਾ ਕੁਛ ਨਹੀਂ ਕਰਦਾ ਜੀ, ਇੱਕ ਬਿਮਾਰ ਆ ਜੀ, ਦੂਜਾ ਬਸ ਹੁਣ ਹਜੇ ਪੜ੍ਹ ਕੇ ਜੇ ਹਟਿਆ, ਬਸ ਉਹ ਕੁਛ ਨਹੀਂ, ਮਾੜਾ ਮੋਟਾ ਜੀ ਕਰਦੇ ਨੇ ਜੀ, ਦਿਹਾੜੀ ਜੋਤੇ ਹੀ ਬਸ।
ਹੂੰ। ਹੂੰ। ਜਦੋਂ ਹੋਇਆ ਤੁਸੀਂ ਘਰੇ ਸੀਗੇ ਉਦੋਂ ਲੱਗਿਆ ਤੁਹਾਨੂੰ ਪਤਾ?
ਹਾਂਜੀ, ਖੜਕਾ ਸੁਣਿਆ ਜੀ ਬਹੁਤ ਜ਼ੋਰ ਦੀ ਤੇ ਸੁਣ ਕੇ ਅਸੀਂ ਸਾਰੇ ਆਂਢੀ ਗੁਆਂਢੀ ਇਕੱਠੇ ਹੋਏ ਆਂ ਜੀ, ਇੱਥੇ ਆ ਕੇ ਦੇਖਿਆ ਇਹਨਾਂ ਨੂੰ ਫਿਰ ਤੇ ਇਹਨਾਂ ਨੂੰ ਸਾਂਭਿਆ, ਇਹਨਾਂ ਨੂੰ ਬਚਾਅ ਰਹਿ ਗਿਆ ਜਾਣੀ ਜਾਨੀ ਨੁਕਸਾਨ ਤੋਂ।
ਹੂੰ। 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 ਬਸ।
ਤੁਸੀਂ ਆਪ ਹੀ ਕਰਾਓ ਸਾਡੀ ਮਾੜੀ ਮੋਟੀ ਮਦਦ ਹੋ ਤਾਂ ਹੀ ਮਾੜਾ ਮੋਟਾ ਅੰਦਰ ਵੜਾਂਗੇ ਜੀ, ਹੁਣ ਕਿੰਨਾ ਕੁ ਚਿਰ ਰਹਾਂਗੇ ਅਸੀਂ ਕਿਸੇ ਦੇ ਘਰੇ।
ਹੂੰ। ਹੂੰ। ਹੂੰ।
ਜਿਹੜਾ ਬਾਕੀ ਰਹਿ ਗਿਆ ਮਾੜਾ ਮੋਟਾ, ਉਹ ਵੀ ਢਹਿਣ ਨੂੰ ਤਿਆਰ ਆ ਤੇ ਥੱਲੋਂ ਨੀਵਾਂ ਜੀ, ਪਾਣੀ ਖੜ ਜਾਂਦਾ ਮੀਂਹ ਦਾ ਤੇ ਉੱਪਰੋਂ ਛੱਤਾਂ ਵੀ ਖਰਾਬ ਨੇ ਇਹਨਾਂ ਦੀਆਂ।
ਹੂੰ। ਹੂੰ। ਹੂੰ।
ਬਹੁਤ ਵਿਚਾਰਿਆਂ ਦਾ ਗਰੀਬੀ ਦਾ ਔਖਾ ਹੀ ਆ ਜੀ ਇੱਕਣ ਦਾ।
ਹੂੰ।
ਬਹੁਤ ਜ਼ੋਰ ਦੀ ਖੜਕਾ ਹੋਇਆ ਜੀ।
ਹੂੰ।
ਹਾਂਜੀ, ਬੱਚੇ
ਅ, ਫਿਰ ਤੁਸੀਂ ਆ- ਜਦੀ ਆਏ ਹੋਵੋਗੇ ਭੱਜ ਕੇ ਘਰੇ।
ਸਾਰਾ ਮਹੱਲਾ ਇਕੱਠਾ ਹੋ ਗਿਆ, ਭੱਜ ਕੇ ਆਏ ਜੀ, ਦੇਖਿਆ, ਚਲੋ ਜਾਨੀ ਮਾਲ ਬਚਤ ਹੋ ਗਈ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। ਸੋ ਇਸ ਸਮੇਂ ਅਸੀਂ ਅ, ਪਿੰਡ ਮਲੇਰਕੋਟਲਾ ਦੇ ਪਿੰਡ ਬਾਗੜੀਆਂ ਦੇ ਵਿੱਚ ਖੜੇ ਹਾਂ। ਮਲੇਰਕੋਟਲਾ ਤੋਂ ਨਾਭਾ ਰੋਡ ਤੇ ਜਾਈਏ ਤਾਂ ਪਿੰਡ ਬਾਗੜੀਆਂ ਆਉਂਦਾ, ਉੱਥੇ ਖੜੇ ਹਾਂ। ਉੱਥੇ ਗਰੀਬ ਪਰਿਵਾਰ ਦੇ ਨਾਲ ਜਿਹੜਾ ਕਿ ਕਾਫੀ ਅਣਹੋਣੀ ਹੋਈ ਹੈ। ਗੱਲ ਕਰੀਏ ਤਾਂ ਜਿਵੇਂ ਬਾਰਿਸ਼ਾਂ ਦਾ ਸਮਾਂ ਹੈ, ਬਾਰਿਸ਼ ਮੀਂਹ ਕੁਝ ਦਿਨਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜ਼ਿਆਦਾ ਮੀਂਹ ਪਏ ਨੇ। ਸੋ ਇਸ ਮੀਂਹ ਦੇ ਵਿੱਚ ਇੱਕ ਗਰੀਬ ਤੇ ਜਿਹੜਾ ਕਹਿਰ ਢਹਿਆ। ਦੱਸ ਦਈਏ ਤਾਂ ਤੁਸੀਂ ਤਸਵੀਰਾਂ ਵਿੱਚ ਦੇਖੋਗੇ, ਇਸ ਗਰੀਬ ਪਰਿਵਾਰ ਦਾ ਮਕਾਨ ਜਿਹੜਾ ਇਸ ਮੀਂਹ ਦੇ ਵਿੱਚ ਢਹਿ ਢੇਰੀ ਹੋ ਗਿਆ, ਜਾਂ ਕਹਿ ਦਈਏ ਵੀ ਮੀਂਹ ਦੀ ਭੇਟ ਇਸ ਗਰੀਬ ਪਰਿਵਾਰ ਦਾ ਮਕਾਨ ਚੜ੍ਹ ਗਿਆ। ਸੋ ਬਾਲ-ਬਾਲ ਜਿਹੜਾ ਇਹ ਪਰਿਵਾਰ ਜਾਨੀ ਮਕ- ਨੁਕਸਾਨ ਤੋਂ ਇਸ ਪਰਿਵਾਰ ਦਾ ਬਚਾਅ ਹੋ ਗਿਆ। ਸੋ ਤੁਸੀਂ ਤਸਵੀਰਾਂ ਵਿੱਚ ਦੇਖੋਗੇ ਕਿ ਅੰਦਰ ਤੋਂ ਜਦੋਂ ਐਂਟਰ ਹੁੰਦੇ ਆ ਤਾਂ ਜਿਹੜਾ ਇਹ ਕਮਰਾ, ਇਹ ਖਾਣਾ, ਇਹਦੇ ਵੀ ਬਾਲੇ ਡਿੱਗਣ ਨੂੰ ਬਿਲਕੁਲ ਤਿਆਰ ਨੇ। ਹੋ ਸਕਦਾ ਵੀ ਕਦੇ ਵੀ ਜਿਹੜੇ ਕਿ ਇਹ ਬਾਲੇ ਡਿੱਗ ਸਕਦੇ ਨੇ। ਸੋ ਅੱਗੇ ਜਿਹੜਾ ਨੁਕਸਾਨਿਆ ਗਿਆ, ਜਿਹੜਾ ਖਾਣਾ ਨੁਕਸਾਨੇ ਗਏ ਨੇ, ਗੱਲ ਕਰੀਏ ਤਾਂ ਉਸੇ ਤਰ੍ਹਾਂ ਹੀ ਗਾਡਰ ਵਿਚਾਲੇ ਲਮਕਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸਣ ਮੁਤਾਬਕ, ਪਰਿਵਾਰ ਦੇ ਮਾਤਾ ਜੀ ਦੱਸਣ ਮੁਤਾਬਕ, ਇਹ ਹਜੇ ਇਸ ਅ, ਮਕਾਨ ਚੋਂ, ਇਸ ਕਮਰੇ ਚੋਂ ਨਿਕਲ ਕੇ ਹਜੇ ਬਾਹਰ ਕਹਿੰਦੇ ਪੈਰ ਧਰੇ ਸੀਗਾ, ਜਦੀ ਜਿਹੜਾ ਕਿ ਮਕਾਨ ਥੱਲੇ ਡਿੱਗ ਗਿਆ। ਭਾਵ ਕਿ ਗੱਲ ਕਰੀਏ ਤਾਂ ਕਾਫੀ ਕੁਦਰਤ ਕੁਦਰਤੀ ਤੌਰ ਤੇ ਅ, ਇੱਕ ਜਾਨੀ ਨੁਕਸਾਨ ਹੋਣ ਤੋਂ ਪਰਿਵਾਰ ਦਾ ਬਚਾਅ ਹੋ ਗਿਆ। ਆਹ ਦੇ ਆਹ ਗਾਡਰ ਦੀ ਗੱਲ ਕਰੀਏ, ਦੇਖੋਗੇ ਤੁਸੀਂ ਤਸਵੀਰਾਂ ਦੇ ਵਿੱਚ ਕਿ ਬਿਲਕੁਲ ਡਿੱਗਣ ਨੂੰ ਤਿਆਰ ਹੈ, ਬਿਲਕੁਲ ਹੀ ਥੋੜਾ ਜਿਹਾ ਨਾਲ ਖੜਾ ਇਹ ਗਾਡਰ। ਇਹ ਵੀ ਜੇ ਥੋੜੀ ਜਿਹੀ ਹਵਾ ਤੇਜ਼ ਆ ਗਈ ਅ, ਜਾਂ ਉੱਪਰੋਂ ਮੀਂਹ ਦੀ ਪਾਣੀ ਦੀ ਝਾਲ ਵੱਜ ਗਈ ਤਾਂ ਇਹ ਵੀ ਇੱਕਦਮ ਜਿਹੜਾ ਗਾਡਰ ਨੀਚੇ ਡਿੱਗ ਜਾਵੇਗਾ। ਸੋ ਕਾਫੀ ਦਰਦਨਾਕ ਸਮਾਂ ਜਿਹੜਾ ਇਸ ਪਰਿਵਾਰ ਨੇ ਅ, ਝੱਲ ਅ, ਝੱਲਿਆ। ਦੱਸ ਰਹੇ ਸੀਗੇ ਵੀ ਉਸ ਸਮੇਂ ਕਾਫੀ ਜਿਹੜਾ ਸਹਿਮ ਦਾ ਮਾਹੌਲ ਅ, ਹੋ ਗਿਆ ਸੀਗਾ। ਸੋ ਇਸ ਸਮੇਂ ਪਰਿਵਾਰ ਦੇ ਜਿਹੜੇ ਮੈਂਬਰ ਨੇ, ਮਾਤਾ ਨੇ, ਉਹਨਾਂ ਨਾਲ ਗੱਲ ਕਰਾਵਾਂਗੇ ਤੁਹਾਡੀ ਵੀ ਜਿਹੜਾ ਕਿ ਇਹ ਅ, ਹੋਇਆ ਮਕਾਨ ਡਿੱਗਿਆ ਉਸ ਸਮੇਂ ਉਹ ਕਿੱਥੇ ਸੀਗੇ, ਪਰਿਵਾਰ ਵਿੱਚ ਕੌਣ ਕੌਣ ਜੀ ਹੈ, ਸਾਰੀ ਗੱਲਬਾਤ ਅਸੀਂ ਪਰਿਵਾਰਕ ਮੈਂਬਰਾਂ ਨਾਲ ਤੁਹਾਡੀ ਅ, ਇਹ ਕਰਵਾਵਾਂਗੇ। ਆ ਜਾ ਭਾਈ। ਸਾਡੇ ਨਾਲ ਅ, ਹਾਜ਼ਰ ਨੇ, ਗੱਲ ਕਰਾਂਗੇ। ਅ, ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਮੀਲਾ ਜੀ ਮੇਰਾ ਨਾਮ।
ਆਪਣਾ ਮਕਾਨ ਹੈ ਮਾਤਾ ਜੀ?
ਹਾਂਜੀ, ਆਪਣਾ ਹੀ ਆ ਮਕਾਨ ਜੀ।
ਕਿਸ ਦਿਨ ਡਿੱਗਿਆ ਮਾਤਾ ਜੀ ਮਕਾਨ ਇਹ?
ਇਹ ਰੱਖੜੀਆਂ ਵਾਲੇ ਸ਼ਾਮ ਨੂੰ ਗਿਰਿਆ ਸਵਾ ਕੁ ਚਾਰ ਵਜੇ, ਸਾਢੇ ਚਾਰ ਦਾ ਟਾਈਮ ਹੋਊ, ਬਸ ਇੱਥੇ ਕੁ ਤੱਕ ਡਿੱਗਿਆ ਜੀ, ਬਾਰਿਸ਼ ਪੈ ਰਹੀ ਸੀ ਜਦ।
ਮੀਂਹ ਪੈਂਦੇ ਵਿੱਚ ਹੀ ਡਿੱਗਿਆ ਗਾ ਪੂਰਾ ਹੈਂ।
ਹਾਂਜੀ ਹਾਂਜੀ।
ਤੁਸੀਂ ਕਿੱਥੇ ਸੀ, ਅੰਦਰ ਹੀ ਸੀ ਉਦੋਂ?
ਅਸੀਂ ਹੈਗੇ ਤਾਂ ਜੀ ਅੰਦਰ ਤੇ ਉੱਥੇ ਹੀ ਬੈਠੇ ਤੇ ਬਸ ਕਾਲ ਪੁਲ ਖਲਾ ਲਾ, ਜੋ ਕੋਈ ਮਰਜ਼ੀ ਲਾ ਲਾ ਸਾਨੂੰ, ਬਸ ਉੱਥੇ ਹੀ ਮਾੜਾ ਮਾੜਾ ਜਿਹਾ ਪਰੇ ਹੋਇਆ ਜਦ ਥੱਲੇ ਡਿੱਗੇ ਨੇ ਜੀ।
ਹੂੰ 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 ਕੌਣ ਕੌਣ ਸੀ ਘਰੇ ਮਾਤਾ ਜੀ ਉਸ ਸਮੇਂ?
ਇਹਨਾਂ ਦਾ ਬਾਪ ਸੀਗਾ ਘਰੇ, ਮੈਂ ਵੀ ਸੀਗੀ, ਬਲ- ਬੇਟਾ ਵੀ ਸੀਗਾ, ਸੀ ਨਾਲੇ ਤਿੰਨੇ ਸੀਗੇ ਹੁਣ ਤਾਂ।
ਹੂੰ ਹੂੰ
ਬਸ ਸਾਨੂੰ ਮਹਾਰਾਜ ਨੇ ਬਚਾਇਆ ਜੀ, ਅੱਲਾ ਮੀਆਂ ਨੇ ਬਚਾਇਆ ਸਾਨੂੰ।
ਹੂੰ ਬਚਾਅ ਹੋ ਗਈ ਚਲੋ ਪ੍ਰਮਾਤਮਾ ਹੈ ਨਾ।
ਹਾਂਜੀ, ਬਚਾਅ ਹੋ ਗਿਆ ਜੀ।
ਹੂੰ
ਬਾਕੀ ਹੁਣ ਤੁਸੀਂ ਦੇਖ ਲਓ ਜੀ, ਸਾਡੇ ਤਾਂ ਕੋਈ ਬੈਠਣ ਨੂੰ ਥਾਂ ਵੀ ਨਹੀਂ ਹੈਗਾ, ਨਾ ਸਾਡੇ ਗਾਡਰ ਆ, ਨਾ ਕੋਈ ਉਹ ਆ, ਕੋਈ ਸਾਡੇ।
ਫਿਰ ਮਾਤਾ ਜੀ, ਹਾਂ, ਹੁਣ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਫਿਰ?
ਅਸੀਂ ਜੀ ਗੁਆਂਢੀਆਂ ਦੇ ਰਹਿਣੇ ਆ ਜੀ।
ਹੂੰ ਸਹਾਰਾ ਦਿੱਤਾ ਕਿਸੇ ਨੇ?
ਹਾਂਜੀ, ਭੈਣ ਭਾਈਆਂ ਨੇ ਸਾਨੂੰ ਉਹ ਲਵੇ ਲਾ ਕੇ ਚਲ ਉਹ ਕਰਿਆ ਵੀ ਕਿੰਨਾ ਕੁ ਚਿਰ ਵੀ ਬੈਠੇਗਾ ਅਸੀਂ ਇੱਥੇ ਹਨਾ, ਵੀ ਇੰਨਾ ਚਿਰ ਤਾਂ ਬੈਠਿਆ ਵੀ ਨੀ ਜਾਣਾ, ਹੁਣ ਤੁਸੀਂ ਸਾਡੀ ਮਦਦ ਕਰੋ ਜੀ ਸਾਡੀ।
ਹੂੰ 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 ਮਦਦ ਦੁਨੀਆ ਤੇ ਮਾਤਾ ਜੀ ਬਹੁਤ ਲੋਕ ਨੇ ਹਨਾ, ਜਿਹੜੇ ਕਿ ਸਾਡੇ ਐਨ ਆਰ ਆਈ ਭਰਾ ਗੱਲ ਕਰੀਏ ਤਾਂ ਜਿਹੜੇ ਲੋਕਾਂ ਦੀ ਮਦਦ।
ਹੁਣ ਸਾਡੇ ਕੋਲ ਕੋਈ ਜਾਇਦਾਦ ਵੀ ਨਹੀਂ ਹੈਗੀ ਜੀ, ਜਿਹੜੇ ਆਪਾਂ ਕਰਕੇ ਵੱਟਾ ਵੱਟਾ ਕਰਕੇ ਵੀ ਆਪਾਂ ਉਹ ਕਰ ਲਾਂਗੇ।
ਹੂੰ ਹੂੰ ਕੀ ਕੰਮ ਕਰਦੇ ਨੇ ਅੰਕਲ ਜੀ?
ਡਰਾਈਵਰ ਨੂੰ ਤੁਹਾਨੂੰ ਪਤਾ ਹੀ ਵੀ ਕਿੰਨੇ ਕੁ ਕਮਾਈ ਆਉਂਦੀ ਆ। ਉਹ ਡਰਾਈਵਰੀ ਕਰਦੇ ਨੇ ਜੀ, ਆਪਣੀ ਕਿਸੇ ਦੀ ਗੱਡੀ ਚਲਾਉਂਦੇ ਨੇ ਜੀ।
ਗੱਡੀ ਚਲਾਉਂਦੇ ਕਿਸੇ ਦੀ?
ਹਾਂਜੀ, ਮੈਂ ਜੀ ਘਰਾਂ 'ਚ ਪੋਚੇ ਲਾਉਣੀ ਆ ਜੀ, ਬਸ ਮਿਹਨਤ ਮਜ਼ਦੂਰੀ ਕਰਦੇ ਆ, ਜੋ ਤੁਹਾਨੂੰ ਪਤਾ ਹੀ ਵੀ ਕਿੰਨੇ ਕੁ ਮਿਲਦੇ ਨੇ ਜੀ, ਉਹ ਖਾਣ ਪੀਣ ਹੁੰਦਾ ਆਪਣਾ ਬਸ ਜੀ, ਹੋਰ ਸਾਡੇ ਕੋਲ ਕੋਈ ਜਾਇਦਾਦ ਨਹੀਂ ਹੈਗੀ।
ਹਾਂਜੀ। ਤੁਸੀਂ? ਠੀਕ ਹੈ ਜੀ। ਹੂੰ ਬੇਟਾ ਜੀ ਬੱਚਾ ਹੀ ਕਰਦਾ?
ਬੱਚਾ ਕੁਛ ਨਹੀਂ ਕਰਦਾ ਜੀ, ਇੱਕ ਬਿਮਾਰ ਆ ਜੀ, ਦੂਜਾ ਬਸ ਹੁਣ ਹਜੇ ਪੜ੍ਹ ਕੇ ਜੇ ਹਟਿਆ, ਬਸ ਉਹ ਕੁਛ ਨਹੀਂ, ਮਾੜਾ ਮੋਟਾ ਜੀ ਕਰਦੇ ਨੇ ਜੀ, ਦਿਹਾੜੀ ਜੋਤੇ ਹੀ ਬਸ।
ਹੂੰ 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 ਸੋ ਪਰਿਵਾਰਕ ਮੈਂਬਰ ਦੀ ਗੱਲ ਕਰੀਏ ਤਾਂ ਇੱਕ ਬੱਚਾ ਜਿਹੜਾ ਕਿ ਪਿਛਲੇ ਦਿਨਾਂ ਸਮੇਂ ਤੋਂ ਲੈ ਕੇ ਬਿਮਾਰ ਹੈ, ਮੰਜੇ ਤੇ ਹੈ।
ਅਤੇ ਘਰ ਦੇ ਜਿਹੜੇ ਮੇਨ ਨੇ ਉਹ ਅ, ਗੱਡੀ ਚਲਾਉਂਦੇ ਨੇ ਕਿਸੇ ਦੀ ਅ, ਤੇ ਉਹਦੇ ਕਰਕੇ ਡਰਾਈਵਰ ਨੇ ਮਾੜਾ ਮੋਟਾ ਘਰ ਦਾ ਜਿਹੜਾ ਗੁਜ਼ਾਰਾ ਕਰਦੇ ਨੇ। ਮਾਤਾ ਜੀ, ਫਿਰ ਇਸ ਸੰਬੰਧ ਵਿੱਚ ਕੋਈ ਪਿੰਡ ਦੇ ਵੱਲੋਂ ਕੋਈ ਕਿਸੇ ਨੇ ਮਦਦ ਕਰੀ?
ਹਾਂਜੀ, ਭੈਣ ਨਾ ਮਦਦ ਹਜੇ ਕਰੀ ਨੀ ਜੀ, ਭੈਣ ਭਾਈ ਸਾਡੇ ਨਾਲ ਸਹਾਰਾ ਲਾਉਂਦੇ ਨੇ ਜੀ ਸਾਡੇ।
ਖੜੇ ਨੇ। ਹੂੰ ਹੂੰ ਹੂੰ
ਹਾਂਜੀ, ਖੜੇ ਨੇ ਜੀ ਹਜੇ, ਸਾਨੂੰ ਕੋਈ ਉਹ ਨਹੀਂ ਹੈਗਾ। ਬਾਕੀ ਹੁਣ ਤੁਸੀਂ ਆਪੇ ਸੋਚ ਲਓ ਜੀ, ਹੁਣ ਤੁਸੀਂ ਆਪੇ ਕਰਾਓ ਸਾਡੀ ਮਾੜੀ ਮੋਟੀ ਮਦਦ ਹੋਊ ਤਾਂ ਹੀ ਮਾੜਾ ਮੋਟਾ ਅੰਦਰ ਵੜਾਂਗੇ ਜੀ।
ਹੂੰ
ਹੁਣ ਕਿੰਨਾ ਕੁ ਚਿਰ ਰਹਾਂਗੇ ਅਸੀਂ ਕਿਸੇ ਦੇ ਘਰੇ?
ਹੂੰ ਹੂੰ ਸੋ ਮਦਦ ਤਾਂ ਜ਼ਰੂਰ ਜਿਹੜੇ ਸਾਡੇ ਐਨ ਆਰ I ਭਰਾ ਜਾਂ ਸਾਡੇ ਅ, ਹੋਰ ਪੰਜਾਬ ਵਾਸੀ ਜਿਹੜੇ ਕਿ ਗਰੀਬਾਂ ਦਾ ਦਰਦ ਰੱਖਦੇ ਨੇ, ਸੋ ਇਸ ਤਰ੍ਹਾਂ ਦੇ ਪਰਿਵਾਰ ਦੀ ਜ਼ਰੂਰ ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਮਕਾਨ ਤੁਸੀਂ ਦੇਖੋਗੇ ਬਾਕੀ ਵੀ ਜਿਹੜਾ ਡਿੱਗਣ ਨੂੰ ਬਿਲਕੁਲ ਤਿਆਰ ਹੈ। ਬਾਕੀ ਵੀ ਮਾਤਾ ਜੀ ਗੱਲ ਕਰੀਏ, ਗਾਡਰ ਨਾ ਲਮਕਦੇ ਨੇ ਇੱਕੋ ਪਰੇ ਡਿੱਗਣ ਨੂੰ ਜਮੀ ਤਿਆਰ ਆ ਉਹ।
ਹਾਂਜੀ, ਸਾਰਾ ਕੁਛ ਡਿੱਗੇ, ਹਾਂਜੀ, ਸਾਰਾ ਡਿੱਗੇ ਪਏ ਨੇ ਤੁਸੀਂ ਦੇਖ ਲਓ।
ਇਹ ਪੁਰਾਣਾ ਬਣਿਆ ਮਕਾਨ ਕਾਫੀ ਮਾਤਾ ਜੀ।
ਹਾਂਜੀ, ਇਹਦਾ ਬਹੁਤ ਟਾਈਮ ਦਾ ਜੀ, ਸਾਡੇ ਵਿਆਹ ਤੋਂ ਕਿਤੇ ਪਹਿਲਾਂ ਦਾ ਹੋਊਗਾ ਜੀ, ਤੀਹ ਪੈਂਤੀ ਸਾਲ ਤਾਂ ਮੈਨੂੰ ਵੀ ਹੋ ਗਿਆ ਇਹਨੂੰ ਜੀ।
ਹੂੰ ਹੂੰ
ਫਿਰ ਉਦੋਂ ਦੇਖ ਲਓ ਤੁਸੀਂ, ਸਿਆਣੇ ਬਜ਼ੁਰਗਾਂ ਦੀ ਪਾਏ ਹੋਏ ਨੇ ਜੀ ਇਹ।
ਹੂੰ ਅੱਛਾ, ਤੁਸੀਂ ਪਹਿਲਾਂ ਕਦੇ
ਬਸ ਸਾਡੀ ਸਾਡੀ ਗਰੀਬੀ ਦਾ ਜੀ ਇੰਨੇ ਗੁੰਜਾਇਸ਼ ਹੈ ਨਹੀਂ ਵੀ ਹੁਣ ਤੁਸੀਂ ਆਪ ਹੀ ਸੋਚੋ ਹੁਣ ਹਨਾ, ਜੇ ਸਾਨੂੰ ਕੋਈ ਮਦਦ ਕਰੂ ਤਾਂ ਅਸੀਂ ਅੰਦਰ ਵੜਾਂਗੇ, ਨਹੀਂ ਫਿਰ ਕਿੰਨਾ ਕੁ ਚਿਰ ਕਿਰਾਇਆਂ ਤੇ ਰੋਲਾਂਗੇ।
ਹੂੰ ਮਾਤਾ ਜੀ, ਤੁਸੀਂ ਕੋਈ ਪਹਿਲਾਂ ਕੱਚੇ ਘਰਾਂ ਦੇ ਫਾਰਮ ਭਰੇ ਨੇ ਕਦੇ ਜਾਂ ਸਰਕਾਰ ਵੱਲੋਂ ਕੋਈ?
ਨਾ ਜੀ, ਕੋਈ ਫਾਰਮ ਨਹੀਂ ਭਰੇ ਹੈਗੇ ਅਸੀਂ ਨੇ ਵੀ। ਸਾਨੂੰ ਐਸੇ ਇਹ ਜੀ ਆਪਦੀ ਮਿਹਨਤ ਕਰੀ ਜਾਂਦੇ ਤੇ ਬਸ ਮਾੜਾ ਮੋਟਾ ਉਹੀ ਖਾਈ ਜਾਂਦੇ ਆ ਜੀ ਅਸੀਂ ਤਾਂ।
ਨਹੀਂ, ਹੁਣ ਤਾਂ ਕੈਂਪ ਕੁੰਪ ਵੀ ਲੱਗੇ ਨੇ ਵਾਹਵਾ ਪਿੰਡਾਂ ਦੇ ਵਿੱਚ ਵੀ ਕਿਸੇ ਨੂੰ ਮਦਦ ਦੀ ਲੋੜ ਆ।
ਨਾ ਜੀ, ਅਸੀਂ ਕੋਈ ਨਾ ਜੀ, ਅਸੀਂ ਕੋਈ ਨਹੀਂ, ਨਾ ਸਾਨੂੰ ਕਿਸੇ ਨੇ ਉਹ ਕਰਿਆ, ਨਾ ਜੀ ਅਸੀਂ ਨੇ ਭਰੇ ਨਹੀਂ ਜੀ।
ਹੂੰ ਤੁਹਾਨੂੰ ਸਰਕਾਰੀ ਸਹੂਲਤਾਂ ਕਣਕ ਵਗੈਰਾ ਉਹ ਮਿਲਦੀ ਹੈ ਨਾ?
ਨਾ ਜੀ। ਉਹ ਮਿਲਦੀ ਸੀਗੀ, ਹੁਣ ਉਹ ਪੰਜ ਕਿੱਲੋ ਹੀ ਕਰਤੀ ਜੀ ਸਾਨੂੰ।
ਸਾਰੇ ਨੇ ਕਰਤੀ।
ਹਾਂਜੀ, ਤਿੰਨ ਦੋ ਦੀ ਕੱਟੀ ਹੋਈ ਹੈ ਜੀ, ਦੋ ਤਿੰਨ ਜਣਿਆਂ ਦੀ ਮਿਲਦੀ ਹੈ ਪੰਦਰਾਂ ਕਿੱਲੋ ਕਣਕ।
ਹੂੰ
ਹੁਣ ਤੁਸੀਂ ਉਹ ਦੇਖ ਲਓ, ਪੰਦਰਾਂ ਦਿਨ ਪੰਦਰਾਂ ਕਿੱਲੋ ਕਿੰਨੇ ਕੁ ਦਿਨ ਜਾਊਗੀ ਆਪਣੀ ਕਣਕ ਹਨਾ?
ਹੂੰ ਪੰਦਰਾਂ ਕਿੱਲੋ। ਹੂੰ ਸੋ ਕੋਈ ਪਰਿਵਾਰ ਨੂੰ ਨਾ ਸ-
ਭੁੱਖੇ ਮਰਨ ਦਾ ਹੀ ਟਾਈਮ ਆਇਆ ਪਿਆ ਜੀ, ਹੁਣ ਤਾਂ ਕੋਈ ਹੈ ਨਹੀਂ, ਸਧੇਰਗ ਵੀ ਨਹੀਂ ਕੋਈ ਹੈਗਾ ਸਾਡਾ।
ਹੂੰ
ਬਾਕੀ ਹੁਣ ਤੁਸੀਂ ਦੇਖੋ ਜੀ, ਭੈਣ ਭਾਈ ਰਲ ਕੇ ਸਾਡੀ ਕਰੋ ਮਦਦ ਮਾੜੀ ਮੋਟੀ।
ਹੂੰ ਸੋ ਪਰਿਵਾਰ ਹੈ ਜਿਹੜਾ ਮਦਦ ਦੀ ਗੁਹਾਰ ਲਾ ਰਿਹਾ। ਹੋਰ ਵੀ ਸਾਡੇ ਨਾਲ ਸਿਆਣੇ ਪਿੰਡ ਦੇ ਬਜ਼ੁਰਗ ਬੈਠੇ ਨੇ, ਬਜ਼ੁਰਗਾਂ ਨਾਲ ਗੱਲ ਕਰਾਂਗੇ। ਬਾਪੂ ਜੀ ਕੋਈ ਨਾ, ਅੱਛਾ, ਸੋ ਇੱਧਰ ਹੋਰ ਵੀ ਸਾਡੇ ਨਾਲ ਪਿੰਡ ਦੇ।
ਮੇਰਾ ਗਲਾ ਖਰਾਬ।
ਹਾਂਜੀ ਵੀਰ, ਕੀ ਨਾਮ ਤੁਹਾਡਾ?
ਪ੍ਰਭਦੀਪ ਸਿੰਘ ਹੈ ਜੀ।
ਹਾਂਜੀ, ਇਹ ਅ, ਤੁਹਾਡਾ ਕਿੱਥੇ ਘਰ ਆ, ਲਵੀ ਹੈ ਕਿ ਦੂਰ ਆ ਕਿਤੇ?
ਹਾਂਜੀ ਹਾਂਜੀ, ਨੇੜੇ ਹੀ ਘਰ ਆ ਜੀ ਸਾਡਾ।
ਤੇ ਜਦੋਂ ਹੋਇਆ ਤੁਸੀਂ ਘਰੇ ਸੀਗੇ ਉਦੋਂ ਲੱਗਿਆ ਤੁਹਾਨੂੰ ਪਤਾ?
ਹਾਂਜੀ, ਅ, ਖੜਕਾ ਸੁਣਿਆ ਜੀ ਬਹੁਤ ਜ਼ੋਰ ਦੀ, ਤੇ ਸੁਣ ਕੇ ਅਸੀਂ ਸਾਰੇ ਆਂਢੀ ਗੁਆਂਢੀ ਇਕੱਠੇ ਹੋਏ ਆ ਜੀ, ਇੱਥੇ ਆ ਕੇ ਦੇਖਿਆ ਇਹਨਾਂ ਨੂੰ ਫਿਰ, ਤੇ ਇਹਨਾਂ ਨੂੰ ਸਾਂਭਿਆ, ਇਹਨਾਂ ਨੂੰ ਬਚਾਅ ਰਹਿ ਗਿਆ ਜਾਣੀ ਜਾਨੀ ਨੁਕਸਾਨ ਤੋਂ ਬਚਾ।
ਹੂੰ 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 ਬਚਤ ਰਹਿ ਗਿਆ, ਜਿਵੇਂ ਗਾਡਰ ਥੱਲੇ ਡਿੱਗੇ ਨੇ ਜ਼ੋਰ ਨਾਲ ਹਨਾ, ਕੁਝ ਵੀ ਹੋ ਸਕਦਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਜੀ। ਉੱਥੇ ਹੀ ਬਹਿ ਕੇ ਚਾਹ ਪਾਣੀ ਪੀਂਦੇ ਨੇ ਜੀ, ਇਹ ਰੋਟੀ ਰੋਟੀ ਬਣਾਉਂਦੇ ਨੇ ਉੱਥੇ ਹੀ।
ਹੂੰ
ਉਹਦਾ ਕੁਦਰਤੀ ਇਹਨਾਂ ਨੂੰ ਮਾੜਾ ਜਿਹਾ ਬਸ ਅੱਧਾ ਕੁ ਮਿੰਟ ਪਹਿਲਾਂ ਇਹ ਮਾੜਾ ਮੋਟਾ ਪਤਾ ਲੱਗ ਗਿਆ, ਬਾਰਿਸ਼ ਹੁੰਦੀ ਸੀਗੀ ਜੀ।
ਹੂੰ ਹੂੰ ਹੂੰ
ਜੇ ਕਿਤੇ ਰਾਤ ਦਾ ਟਾਈਮ ਹੁੰਦਾ ਜੀ, ਫਿਰ ਤਾਂ ਜ਼ਿਆਦਾ ਨੁਕਸਾਨ ਦਾ ਕੁਝ ਵੀ ਹੋ ਸਕਦਾ ਸੀਗਾ ਜੀ। ਉਹ ਤਾਂ ਚਲੋ ਦਿਨ ਦਾ ਟਾਈਮ ਸੀਗਾ, ਬਚਾਅ ਰਹਿ ਗਿਆ।
ਹਾਂ, ਇਹ ਵੀ ਗੱਲ ਹੈ ਨਾ, ਰਾਤ ਨੂੰ ਰੱਬ ਨਾ ਕਰੇ ਜੇ ਰਾਤ ਨੂੰ ਹੁੰਦਾ ਕੰਮ, ਇਹ ਸੁੱਤੇ ਪਏ ਹੁੰਦੇ ਅੰਦਰ ਕਾਫੀ ਨੁਕਸਾਨ ਹੋਣਾ ਸੀ।
ਹਾਂਜੀ ਹਾਂਜੀ ਹਾਂਜੀ। ਹੁਣ ਇਹਨਾਂ ਦਾ ਐਂ ਆ ਜੀ, ਜਿਹੜਾ ਬਾਕੀ ਰਹਿ ਗਿਆ ਮਾੜਾ ਮੋਟਾ ਉਹ ਵੀ ਢਹਿਣ ਨੂੰ ਤਿਆਰ ਆ, ਤੇ ਥੱਲੋਂ ਨੀਵਾਂ ਜੀ, ਪਾਣੀ ਖੜ ਜਾਂਦਾ ਮੀਂਹ ਦਾ, ਤੇ ਉੱਪਰੋਂ ਛੱਤਾਂ ਵੀ ਖਰਾਬ ਨੇ ਇਹਨਾਂ ਦੀਆਂ।
ਹੂੰ ਹੂੰ ਹੂੰ
ਬਹੁਤ ਵਿਚਾਰਿਆਂ ਦਾ ਗਰੀਬੀ ਦਾ ਔਖਾ ਹੀ ਆ ਜੀ ਇੱਕਣ ਦਾ।
ਹੂੰ ਫਿਰ ਤੁਸੀਂ ਪਿੰਡ ਪੱਧਰ ਤੇ ਕੋਈ ਇਕੱਠੇ ਹੋ ਕੇ ਅਹ, ਕੋਈ ਕਰੀਏ ਬੇਨਤੀ ਕਿਸੇ ਨਾਲ, ਕਰੀਏ ਗੱਲਬਾਤ ਕੋਈ?
ਹਾਂਜੀ। ਹਾਂਜੀ ਕਰਾਂਗੇ, ਚਲੋ ਪਿੰਡ ਲੈਵਲ ਤੇ ਵੀ ਮਾੜਾ ਮੋਟਾ ਕਰਦੇ ਹਾਂ, ਬਾਕੀ ਸਰਕਾਰਾਂ ਨੂੰ ਵੀ ਕੱਲ੍ਹ ਐਮ ਐਲ ਏ ਸਾਹਿਬ ਕੋਲ ਜਾ ਕੇ ਆਏ ਜੀ ਅਸੀਂ, ਤੇ ਉਹਨਾਂ ਨੇ ਕਿਹਾ ਵੀ ਵੀਡੀਓ ਸਾਹਿਬ ਨੂੰ ਵੀ ਫੋਨ ਕਰਿਆ ਤੇ ਵੀ ਜਿੰਨਾ ਕੁ ਵੀ ਹੋ ਸਕੇ ਇਹਨਾਂ ਦੀ ਕਰਾਂਗੇ ਜੀ ਵੱਧ ਤੋਂ ਵੱਧ ਮਦਦ।
ਹੂੰ ਹੂੰ ਉਹ ਕੀ ਕਹਿੰਦੇ ਫਿਰ, ਦਿਆ ਵਿਸ਼ਵਾਸ ਦਵਾਤਾ ਉਹਨਾਂ ਨੇ ਦਵਾਇਆ?
ਹਾਂਜੀ। ਹਾਂਜੀ ਹਾਂਜੀ ਵਿਸ਼ਵਾਸ ਦਿਵਾਇਆ ਜੀ ਉਹਨਾਂ ਨੇ, ਉਹ ਕਹਿੰਦੇ ਵੀ ਭੇਜਾਂਗੇ ਬੰਦੇ ਟੀਮ ਵੀ ਦਫ਼ਤਰ ਵੱਲੋਂ ਵੀ ਦੇਖ ਕੇ ਇਹਨਾਂ ਦਾ ਕਰਾਂਗੇ ਜੋ ਵੀ।
ਹੂੰ ਹੁਣ ਫਿਰ ਕਿੱਥੇ ਰਹਿ ਰਿਹਾ ਪਰਿਵਾਰ?
ਹਾਂਜੀ। ਹੁਣ ਗੁਆਂਢੀਆਂ ਦੇ ਘਰੇ ਜੀ, ਨਾਲ ਘਰ ਆ ਜੀ, ਇੱਥੇ ਰਹਿੰਦੇ ਨੇ।
ਹੂੰ ਹੂੰ
ਬਹੁਤ ਵਿਚਾਰਿਆਂ ਦਾ ਔਖਾ ਹੋ ਗਿਆ ਜੀ ਇਹਨਾਂ ਦਾ ਤਾਂ ਰੋਟੀ ਪਾਣੀ ਦਾ ਵੀ।
ਹੂੰ
ਹੁਣ ਆਇਆ ਕਿੰਨਾ ਕੁ ਟਾਈਮ ਕਿਸੇ ਦੇ ਘਰੇ ਬੈਠਣਗੇ ਜੀ, ਜਿੰਨਾ ਚਿਰ ਆਪਦੀ ਛੱਤ ਨਾ ਹੋਵੇ।
ਹੂੰ
ਹਾਂਜੀ।
ਸੋ ਹੋਰ ਵੀ ਸਾਡੇ ਨਾਲ ਪਿੰਡ ਦੇ ਨੌਜਵਾਨ। ਹਾਂਜੀ ਵੀਰ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਬਦੁਲ ਮਜੀਦ ਹੈ ਜੀ।
ਹਾਂਜੀ, ਤੁਹਾਡਾ ਅਹ, ਘਰ ਲਵੀ ਆ?
ਮੇਰਾ ਨਾਲ ਹੈ ਜੀ, ਆ ਇੱਕ ਘਰ ਵਿਚਾਲੇ।
ਅੱਛਾ, ਨਾਲ ਤੁਹਾਡੇ। ਹਾਂ, ਫਿਰ ਜਦੋਂ ਡਿੱਗਿਆ ਤੁਸੀਂ ਘਰੇ ਸੀ, ਤੁਹਾਨੂੰ ਲੱਗਿਆ ਪਤਾ ਤੁਹਾਨੂੰ?
ਹਾਂਜੀ ਹਾਂ, ਘਰੇ ਸੀਗੇ ਜੀ ਅਸੀਂ, ਬਹੁਤ ਜ਼ੋਰ ਦੀ ਖੜਕਾ ਹੋਇਆ ਜੀ।
ਹੂੰ ਅ, ਫਿਰ ਤੁਸੀਂ ਆ- ਜਦੀ ਆਏ ਹੋਵੋਗੇ ਭੱਜ ਕੇ ਘਰੇ?
ਹਾਂਜੀ, ਬੱਚੇ ਸਾਰਾ ਮਹੱਲਾ ਇਕੱਠਾ ਹੋ ਗਿਆ, ਭੱਜ ਕੇ ਆਏ ਜੀ, ਦੇਖਿਆ ਚਲੋ ਜਾਨੀ ਮਾਲ ਬਚਤ ਹੋ ਗਈ ਇਹਨਾਂ ਦੀ, ਤੇ ਉਂਝ ਵਿਚਾਰਿਆਂ ਦਾ ਕੁਝ ਨਹੀਂ ਰਿਹਾ ਹੈਗਾ, ਕੁਝ ਗਿਰ ਗਿਆ, ਕੁਝ ਦੇ ਹਾਲਾਤ ਖਰਾਬ ਨੇ, ਗਿਰਨ ਵਾਲੇ ਨੇ।
ਹੂੰ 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 ਹੂੰ
ਡਰਿਆ ਹੋਇਆ ਪਰਿਵਾਰ ਆ, ਗੁਆਂਢੀਆਂ ਦੇ ਸੋ ਰਹੇ ਆ, ਮਤਲਬ ਇਹਨਾਂ ਨੂੰ ਵਿਚਾਰਿਆਂ ਨੂੰ ਮਦਦ ਦੀ ਲੋੜ ਆ।
ਹੂੰ
ਜੋ ਵੀ ਸਰਕਾਰਾਂ ਵੀ ਜਿੰਨਾ ਕੁ ਹੋ ਸਕੇ ਸਰਕਾਰਾਂ ਵੀ ਮਦਦ ਕਰਨ, ਕੋਈ ਆਪਣਾ ਪੰਜਾਬ 'ਚ ਰਹਿਣ ਵਾਲਾ ਵੀਰ, ਕੋਈ ਆਪਣਾ ਐਨ ਆਰ ਆਈ ਵੀਰ ਆ, ਜਿਹਤੋਂ ਵੀ ਜੋ ਮਦਦ ਹੁੰਦੀ ਹੈ ਇਨਸਾਨੀਅਤ ਦੇ ਨਾਮ ਤੇ ਹੈ ਨਾ, ਇਹਨਾਂ ਦੀ ਮਦਦ ਕਰੋ।
ਹੂੰ ਹੂੰ ਹੂੰ
ਨੀਚੋਂ ਵੀ ਤਿੰਨ ਫੁੱਟ ਨੀਵਾਂ ਮਕਾਨ ਆ, ਜ਼ਿਆਦਾ ਬਾਰਿਸ਼ ਆਉਂਦੀ ਆ ਪਾਣੀ ਅੰਦਰ ਵੜ ਜਾਂਦਾ, ਉੱਪਰ ਵੀ ਅੱਠ ਕੁ ਫੁੱਟ ਤੇ ਹੀ ਛੱਤ ਆ, ਹੁਣ ਭਰਤ ਵੀ ਨਹੀਂ ਪੈ ਸਕਦਾ ਸਾਰਾ, ਤੇ ਸਾਰਾ ਮਕਾਨ ਹੀ ਖਰਾਬ ਹੋ ਗਿਆ ਇਹਨਾਂ ਦਾ ਵਿਚਾਰਿਆਂ ਦਾ।
ਹੂੰ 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 ਬਾਕੀ ਵੀ ਹਾਲਤ ਦੇਖੀ ਹੈ ਨਾ, ਜਿਵੇਂ ਵਾ ਗਾਡਰ ਨੇ, ਬਾਲੇ ਨੇ, ਗਲੇ ਪਏ ਨੇ ਬਾਲੇ।
ਸਾਰਾ ਗਿਰਨ ਵਾਲਾ ਜੀ, ਗਿਰਨ ਵਾਲਾ ਜੀ, ਸਾਰਾ ਗਿਰਨ ਵਾਲਾ ਜੀ। ਉਹ ਕੁਛ ਉਹਦੇ ਨਾਲ ਹੋ ਗਿਆ, ਜਦੋਂ ਗਿਰਿਆ ਉਹਦੇ ਨਾਲ ਜ਼ਿਆਦਾ ਹੋਰ ਤਰੇੜਾਂ ਜੀਆਂ ਆ ਗਈਆਂ। ਇਸ ਕਰਕੇ ਹੈਗਾ ਇਹ ਸਾਰਾ ਬਣੂਗਾ ਜੀ। ਤੇ ਸਾਰੇ ਭੈਣ ਭਾਈਆਂ ਨੂੰ ਬੇਨਤੀ ਹੈ, ਜਿਹੜਾ ਬੰਦਾ ਮਦਦ ਕਰ ਸਕਦਾ ਕਿ ਇਹਨਾਂ ਦੀ, ਉਹ ਇਹਨਾਂ ਦੀ ਮਦਦ ਕਰੋ, ਸਰਕਾਰਾਂ ਵੀ ਮਦਦ ਕਰਨ, ਕਿਉਂਕਿ ਗਰੀਬ ਪਰਿਵਾਰ ਆ, ਕਿਸੇ ਇੱਕ ਬੰਦੇ ਦੇ ਨਾਲ ਤਾਂ ਚੱਲਣਾ ਨਹੀਂ। ਅੱਜ ਦਾ ਜਿਹੜਾ ਦੌਰ ਆ, ਆਪਦਾ ਆਪਦਾ ਪਰਿਵਾਰ ਹੀ ਹਰ ਬੰਦਾ ਬੜੀ ਮੁਸ਼ਕਲ ਨਾਲ ਚਲਾ ਰਿਹਾ ਜੀ, ਹਨਾ। ਤੇ ਸਾਰੇ ਭੈਣ ਭਾਈ ਰਲ ਕੇ ਚਲੋ ਥੋੜ੍ਹਾ ਬਹੁਤਾ ਜਿੰਨਾ ਕਿ ਇਹਨਾਂ ਦਾ ਵਿਚਾਰਿਆਂ ਦਾ ਸਾਥ ਦੇ ਸਕਦਾ ਕੋਈ, ਉਹ ਦੇਵੇ ਇਹਨਾਂ ਦਾ ਸਾਥ, ਤਾਂ ਕਿ ਆਪਦਾ ਬਾਕੀ ਦੀ ਰਹਿੰਦੀ ਜ਼ਿੰਦਗੀ ਹੈ ਜਿਹੜੀ ਉਹ ਚੰਗੇ ਲੇਖੇ ਲਾ ਜਾਣ ਆਪਦੀ।
ਹੂੰ ਹੂੰ ਸੋ ਦੱਸ ਦਈਏ ਤਾਂ ਮੁਸਲਿਮ ਕਮਿਊਨਿਟੀ ਨਾਲ ਪਰਿਵਾਰ ਸੰਬੰਧ ਰੱਖਦਾ ਹੈ, ਜਿਹੜਾ ਕਿ ਬਾਕੀ ਆਉਣ ਵਾਲੇ ਸ- ਦਿਨਾਂ ਦੇ ਵਿੱਚ ਜਿਵੇਂ ਅ, ਪੰਜਾਬ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਵੀ ਬਾਰਿਸ਼ ਜਿਹੜੀ ਕਾਫੀ ਹੋਣ ਵਾਲੀ ਹੈ। ਸੋ ਅੱਜ ਇਹ ਪਰਿਵਾਰ ਗੁਆਂਢੀਆਂ ਦੇ ਰਹਿਣ ਲਈ ਮਜਬੂਰ ਹੈ। ਜ਼ਰੂਰ ਆ ਸਰਕਾਰਾਂ ਨੂੰ ਬੇਨਤੀ, ਸਾਡੇ ਐਨ ਆਰ I ਭਰਾਵਾਂ ਨੂੰ, ਸਾਡੇ ਹੋਰ ਸੱਜਣਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਹੈਲਪ ਕਰਕੇ, ਮਦਦ ਕਰਕੇ ਇਸ ਪਰਿਵਾਰ ਦਾ ਜਿਹੜਾ ਰਹਿਣ ਬਸੇਰਾ ਥੋੜ੍ਹਾ ਮੋਟਾ ਬਣਾਇਆ ਜਾਵੇ, ਤਾਂ ਕਿ ਪਰਿਵਾਰ ਵੀ ਅ, ਆਪਣੇ ਘਰ ਰਹਿ ਸਕੇ, ਆਪਣੇ ਘਰ ਰਹਿ ਕੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪਾਲ ਸਕੇ। ਧੰਨਵਾਦ ਜੀ।